ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੇ ਵਲੌਗ ਵਿੱਚ ਇਹ ਮੈਂ ਤੁਹਾਨੂੰ ਆਪਦਾ ਘਰ ਵਿਖਾਉਣ ਲੱਗਾ। ਜਿਹੜਾ ਪੁਰਾਣਾ ਘਰ ਸੀਗਾ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਵਿਖਾਵਾਂਗੇ ਤੇ ਹੁਣ ਜਿਹੜਾ ਨਵਾਂ ਬਣਾਇਆ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਵਿਖਾਵਾਂਗੇ। ਤੇ ਜਿਹੜਾ ਨਵਾਂ ਘਰ ਬਣਾਇਆ, ਉਹ ਥੋੜਾ ਅੰਡਰ ਕੰਸਟਰਕਸ਼ਨ ਦੇ ਵਿੱਚ ਹੈ। ਇਹ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੀ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਆਪਣਾ ਪੁਰਾਣਾ ਘਰ ਵਿਖਾਉਣਾ। ਤੇ ਮਿੱਤਰੋ, ਆਹ ਸੀਗਾ ਮੇਰਾ ਪੁਰਾਣਾ ਘਰ, ਜਿਹਨੂੰ ਕਿ ਹੁਣ ਆਪਾਂ ਢਾਹ ਕੇ ਨਵਾਂ ਘਰ ਬਣਾ ਦਿੱਤਾ ਇਸੇ ਥਾਂ ਤੇ। ਤੇ ਇਸ ਘਰ ਦੇ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ, ਮੇਰੇ ਪਰਿਵਾਰ ਦੀਆਂ ਬੜੀਆਂ ਯਾਦਾਂ ਜੁੜੀਆਂ, ਖੁਸ਼ੀਆਂ ਗਮੀਆਂ ਅਸੀਂ ਇਸ ਘਰ ਦੇ ਵਿੱਚ ਦੇਖੀਆਂ ਤੇ ਮੇਰਾ ਬਚਪਨ ਵੀ ਇਸ ਘਰ ਦੇ ਵਿੱਚ ਹੀ ਲੰਘਿਆ ਵਾ। ਤੇ ਆਹ ਜਿਹੜਾ ਤੁਸੀਂ ਹੁਣ ਦੇਖਦੇ ਪਏ ਜੇ, ਇਹ ਸੀਗਾ ਬਰਾਂਡਾ ਤੇ ਆਹ ਸੀਗਾ ਮੇਰਾ ਕਮਰਾ, ਮੇਨ ਕਮਰਾ, ਜਿਹਦੇ ਵਿੱਚ ਅਸੀਂ ਸਾਰਾ ਪਰਿਵਾਰ ਇਹਦੇ ਵਿੱਚ ਸੌਂਦੇ ਪੈਂਦੇ ਹਾਂ ਸੀਗੇ। ਤੇ ਇਹਦੇ ਨਾਲ ਹੀ ਆਪਣਾ ਦੂਸਰਾ ਕਮਰਾ ਹੈਗਾ, ਜਿਹੜਾ ਕਿ ਸਟੋਰ ਸੀਗਾ। ਇਹਦੇ 'ਚ ਪੇਟੀਆਂ, ਡਰਮ ਡਰੁਮ, ਐਰਾ ਵਗੈਰਾ ਇਸ ਕਮਰੇ ਦੇ ਵਿੱਚ ਰੱਖੇ ਜਾਂਦੇ ਸੀਗੇ। 45 ਸਾਲ ਹੋ ਗਏ ਨੇ ਇਸ ਘਰ ਨੂੰ ਬਣੇ, ਹੁਣ ਆਪਾਂ ਢਾਹ ਕੇ ਇਹਨੂੰ ਦੁਬਾਰਾ ਨਵਾਂ ਬਣਾਉਣ ਲੱਗੇ। ਤੇ ਇੱਥੇ ਆਪਣਾ ਲੱਗਦਾ ਹੁੰਦਾ ਸੀਗਾ ਬੁਲਟ। ਤੇ ਦੂਸਰੇ ਪਾਸੇ ਹੈਗੀ ਸੀਗੀ ਬੈਠਕ। ਜਿਵੇਂ ਯਾਰ ਪੁਰਾਣੇ ਨਾਂ ਦਿੱਤੇ ਗਏ ਹਨਾ, ਬੂਹੇ, ਬਰਾਂਡੇ, ਹੁਣ ਤਾਂ ਗੈਲਰੀ, ਐਰਾ ਵਗੈਰਾ ਬੜੇ ਨਾਮ ਆ ਗਏ ਨਵੇਂ ਨਵੇਂ। ਤੇ ਇਸ ਬੈਠਕ ਦੇ ਨਾਲ ਹੈਗੀ ਸੀਗੀ ਆਪਣੀ ਰਸੋਈ। ਆਹ ਦੇਖੋ ਤੁਸੀਂ ਰਸੋਈ, ਭਾਂਡੇ ਠਿੱਕਰ ਇਹਦੇ ਵਿੱਚ ਪਿਆ ਹੋਇਆ। ਸਾਰਿਆਂ ਤੋਂ ਪਹਿਲਾਂ ਆਪਾਂ ਫਰੰਟ ਤੋਂ ਹੀ ਸ਼ੁਰੂ ਕਰਨੇ ਆ। ਜਿਹੜਾ ਤੁਸੀਂ ਦੇਖਦੇ ਪਏ ਜੀ, ਜਿਹੜਾ ਕੰਧ ਪਲਸਤਰ ਨਹੀਂ, ਇਹ ਹੈਗਾ ਜੀ ਆਪਣਾ ਫਰੰਟ ਤੇ 4 ਫੁੱਟ 4 ਇੰਚ ਹੈਗੀ ਵਾ ਗਲੀ। ਤੇ ਆਹ ਤੁਸੀਂ ਦੇਖੋ ਵੀ ਆਪਾਂ ਲੈਂਟਰ ਦੀ ਹਾਈਟ ਰੱਖੀ ਆ 13 ਫੁੱਟ। ਤੇ ਆ ਗੇਟ, ਇੱਥੇ ਆਪਾਂ ਗੇਟ ਲਾਵਾਂਗੇ ਤੇ ਨਾਲ ਹੀ ਮੇਨ ਬੋਰਡ ਜਿਹੜਾ ਬਿਜਲੀ ਦਾ ਹਨਾ। ਤੇ ਥੱਲੇ ਲੱਗਾ ਹੋਇਆ ਟਾਈ ਬੀਮ, 9 ਇੰਚੀ ਟਾਈ ਬੀਮ, ਜਿਹੜਾ ਕਿ ਨੀਂਹਾਂ ਨੂੰ ਬੜਾ ਮਜ਼ਬੂਤ ਰੱਖਦਾ ਹਨਾ। ਤੇ ਐਦਾਂ ਹੀ ਅੰਦਰ ਜਦੋਂ ਆਪਾਂ ਐਂਟਰੀ ਕਰੀਦੀ ਤੇ ਸਾਹਮਣੇ ਆਉਂਦਾ ਹੈ ਜੀ ਡਰਾਇੰਗ ਰੂਮ, ਜਿਹੜਾ 13 ਬਾਏ 21 ਦਾ ਡਰਾਇੰਗ ਰੂਮ ਬਣਿਆ ਵਾ। ਤੁਸੀਂ ਦੇਖੋ ਵੀ ਇੰਨਾ ਵੱਡਾ ਡਰਾਇੰਗ ਰੂਮ ਹੈਗਾ, ਪਰ ਮੈਨੂੰ ਤਾਂ ਯਾਰ ਹਲੇ ਵੀ ਛੋਟਾ ਲੱਗਦਾ ਵਾ। ਤੇ ਇੱਥੋਂ ਹੀ ਸਿੱਧੀ ਉੱਪਰ ਨੂੰ ਪੌੜੀ ਜਾਵੇਗੀ, ਲਈ ਓਪਨ ਰਸੋਈ ਆਵੇਗੀ। ਤੇ ਆਹ ਤੁਸੀਂ ਦੇਖੋ ਵੀ ਅੰਡਰ ਕੰਸਟਰਕਸ਼ਨ ਵਿੱਚ ਹਜੇ ਆਪਣੀ ਜਿਹੜੀ ਬਿਲਡਿੰਗ ਹੈਗੀ ਵਾ। ਤੇ ਡਰਾਇੰਗ ਰੂਮ ਤੋਂ ਪਿੱਛੇ ਆਉਂਦਾ ਵਾ ਆਪਣਾ ਕਮਰਾ, ਜਿਹੜਾ ਕਿ 11 ਬਾਏ 13 ਦਾ ਕਮਰਾ ਵਾ। ਪਾਸੇ ਇੱਧਰ ਰਹਿ ਜਾਂਦੀਆਂ ਏਸੀ ਵਾਲੀਆਂ ਪਾਈਪਾਂ, ਇੱਕ ਹੈਗੀ ਡਿਲੀਵਰੀ ਵਾਲੀ ਪਾਈਪ ਤੇ ਦੂਜੀ ਹੈਗੀ ਗੈਸ ਵਾਲੀ ਪਾਈਪ, ਜਿਹੜੀ ਆਊਟਡੋਰ ਨੂੰ ਜਾਣੀ। ਇਹ ਇਲੈਕਟ੍ਰਿਸਿਟੀ ਵਾਲੇ ਬਾਕਸ ਦਿੱਤੇ 6 ਮੋਡਿਊਲ ਦੇ, ਉਧਰ ਵੀ 6 ਮੋਡਿਊਲ ਦੇ ਤੇ ਇਹਦੀ ਹਾਈਟ ਕੋਈ ਹੈਗੀ ਆ 3.5 ਫੁੱਟ। ਤੇ ਇੱਧਰ ਵੀ ਇੱਕ LCD ਲਾਉਣ ਵਾਸਤੇ ਦਿੱਤਾ ਵਾ ਬੋਰਡ, ਇੱਥੇ LCD ਲੱਗੇਗੀ। ਤੇ ਇੱਕ ਗੱਲ ਹੋਰ ਮੇਨ ਆ, ਤੁਸੀਂ ਦੇਖੋ ਵੀ ਜਿਹੜੇ ਰੋਸ਼ਨਦਾਨ ਹੈ, ਆ ਰੋਸ਼ਨਦਾਨ ਇਹਨੂੰ ਆਪਾਂ ਦਿੱਤਾ ਵਾ 3 ਬਾਏ 2.5 ਦਾ। ਆ ਤੁਸੀਂ ਦੇਖੋ ਵੀ ਇੰਨਾ ਚੌੜਾ 3 ਬਾਏ 2.5 ਦਾ ਉਸ ਜਗ੍ਹਾ ਤੇ ਫਿੱਟ ਹੋਣਾ ਵਾ। ਤੇ ਇਸ ਕਮਰੇ ਦੇ ਵਿੱਚੋਂ ਦੋ ਦਰਵਾਜ਼ੇ ਨਿਕਲਦੇ ਨੇ। ਆ ਜਿਹੜਾ ਬਾਹਰ ਕਲਟੀਲੀਵਰ ਛੱਡਿਆ, ਉਹਨੂੰ ਇਸ ਕਮਰੇ ਤੋਂ ਹੀ ਆਪਾਂ ਐਂਟਰੀ ਦਿੱਤੀ। ਤੇ ਆਹ ਦੇਖੋ ਤੁਸੀਂ ਤਾਂ ਵੀ ਕਲਟੀਲੀਵਰ ਛੱਡੀਚਾ ਹੋਇਆ। ਤੇ ਦੂਸਰੇ ਪਾਸੇ ਆ ਅਟੈਚ ਬਾਥਰੂਮ ਹੈ ਇਸ ਕਮਰੇ ਦੇ ਨਾਲ। ਆ ਜਿਹੜੀ ਚੁਗਾਠ ਹੈ, 2 ਬਾਏ 7 ਫੁੱਟ ਦੀ ਚੁਗਾਠ ਲੱਗੀ। ਤੇ ਆਹ ਤੁਸੀਂ ਦੇਖੋ ਵੀ ਆਹ ਡਿਵਾਈਡਰ ਹੈਗਾ ਵਾ, ਤੇ ਗ੍ਰੈਵਿਟੀ ਦਾ ਇਹ ਡਿਵਾਈਡਰ ਹੈਗਾ, ਸਿਰਫ ਇੱਥੇ ਇੱਕ ਹੀ ਟੂਟੀ ਲੱਗੇਗੀ, ਤਿੰਨ ਸਪਲਾਈਆਂ ਇਹਦੇ ਵਿੱਚੋਂ ਨਿਕਲਣਗੀਆਂ, ਹਨਾ। ਇਹ ਗਰਮ ਪਾਣੀ, ਠੰਡਾ ਪਾਣੀ ਤੇ ਨਾਰਮਲ ਪਾਣੀ ਲੱਗੇਗਾ ਤੇ ਉੱਤੇ ਲੱਗੇਗਾ ਸ਼ਾਵਰ। ਤੇ ਉਹ ਜਿਹੜੇ ਪੁਆਇੰਟ ਦੇ ਦਿੱਤੇ ਆਪਾਂ ਗੀਜ਼ਰ ਵਾਲੇ। ਤੇ ਇੱਧਰ ਇਲੈਕਟ੍ਰਿਸਿਟੀ ਦਾ ਬੋਰਡ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜਾ ਰੋਸ਼ਨਦਾਨ, ਇਹ ਰੋਸ਼ਨਦਾਨ ਆਪਾਂ 7 ਫੁੱਟ ਤੇ ਲਾਇਆ ਵਾ, ਜਿਹੜਾ ਕਿ 2.5 ਬਾਈ 3 ਦਾ ਰੋਸ਼ਨਦਾਨ ਹੈ। ਤੇ ਇਹਨੂੰ ਇੱਕ ਸਾਈਡ ਫਿਕਸ ਸ਼ੀਸ਼ਾ ਲੱਗੇਗਾ ਤੇ ਦੂਜੀ ਸਾਈਡ ਇਹਦੇ ਵਿੰਡੋ ਲੱਗੇਗੀ। ਤੇ ਚਲੋ ਫਿਰ ਹੁਣ ਆਪਾਂ ਬਾਹਰ ਤੁਹਾਨੂੰ ਕਲਟੀਲੀਵਰ ਵਿਖਾਉਣੇ। ਤੇ ਆਹ ਤੁਸੀਂ ਦੇਖੋ ਵੀ ਕਲਟੀਲੀਵਰ ਹੈਗਾ ਵਾ ਇਹ। ਤੇ ਆਹ ਤੁਸੀਂ ਦੇਖੋ ਵੀ ਆਹ ਕਲਟੀਲੀਵਰ ਹੈ, ਇਹ 10 ਫੁੱਟ 5 ਦਾ ਕਲਟੀਲੀਵਰ ਆ। ਤੇ ਆਹ ਉੱਤੋਂ ਹੀ ਦੇਖੋ ਵੀ ਕਲਟੀਲੀਵਰ ਆ, ਜਿਹੜੀ ਕਿ ਇਹਦੇ ਜਾਣੀ ਫਰੈਸ਼ ਹਵਾ ਆ ਜਿਹੜੇ ਆਪਾਂ ਰੂਮ ਬਣਾਏ ਇੱਧਰ ਦੀ ਐਂਟਰ ਹੁੰਦੀ ਰਵੇ। ਤੇ ਇੱਥੇ ਵਾਸ਼ ਬੇਸਿਨ ਲੱਗੇਗਾ। ਆਹ ਜਿਹੜੀ ਟੂਟੀ ਵਾ, ਇੱਥੇ ਦੋ ਟੂਟੀਆਂ ਲੱਗੀਆਂ, ਇੱਕ ਆਹ ਜਿਹੜੀ ਟੂਟੀ, ਦੋ ਟੂਟੀਆਂ, ਇੱਕ ਨਾਰਮਲ ਪਾਣੀ ਜਿਹੜਾ ਫਰੈਸ਼ ਮੋਟਰ ਦਾ ਆਉਣਾ ਤੇ ਦੂਜਾ ਟੈਂਕੀ ਦਾ ਆਉਣਾ। ਤੇ ਆ ਵੀ ਇੱਧਰ ਵੀ ਉਹੀ ਰੋਸ਼ਨਦਾਨ ਉਸੇ ਤਰ੍ਹਾਂ ਦਾ 2.5 ਬਾਈ 3 ਦਾ ਰੋਸ਼ਨਦਾਨ ਹੈ। ਇੱਧਰ ਵੀ ਫਿਕਸ ਸ਼ੀਸ਼ਾ ਤੇ ਇੱਕ ਵਿੰਡੋ ਲੱਗੇਗੀ, ਡਬਲ ਫਰੇਮ ਹੈ, ਡਬਲ ਫਰੇਮ ਹੈ। ਤੇ ਚਲੋ ਫਿਰ ਹੁਣ ਦੂਜੇ ਕਮਰੇ ਦੀ ਆਪਾਂ ਤੁਹਾਨੂੰ ਦੱਸਦੇ। ਵੀ ਰੋਸ਼ਨਦਾਨ ਉਹਨਾਂ 2.5 ਬਾਈ 3 ਦਾ, ਤੇ ਆਹ ਜਿਹੜੀ ਚੁਗਾਠ ਇਹ 3 7 ਦੀ ਲੱਗੀ ਹੋਈ ਹੈ, ਉਹ ਜਿਹੜੀ ਚੁਗਾਠ 3.5 ਦੀ ਤੇ ਆਹ ਜਿਹੜੀ ਚੁਗਾਠ 3 ਬਾਈ 7 ਦੀ। ਇਹ ਆਪਾਂ ਦੋਵੇਂ ਕਮਰੇ ਇਹ ਬਣਾਏ ਨਾ, ਇਹਨਾਂ ਦੋਵਾਂ ਕਮਰਿਆਂ ਨਾਲ ਅਟੈਚ ਬਾਥਰੂਮ ਦਿੱਤਾ। ਆ ਤੁਸੀਂ ਦੇਖ ਰਹੇ ਇੱਧਰ ਬਾਥਰੂਮ ਹੈ ਤੇ ਇੱਧਰ ਜਿਹੜਾ ਆਪਾਂ ਕਲਟੀਲੀਵਰ ਬਾਹਰ ਛੱਡਿਆ ਵਾਸ਼ਿੰਗ ਮਸ਼ੀਨ ਕੱਪੜੇ ਧੋਣ ਵਾਸਤੇ, ਉਹਨੂੰ ਐਂਟਰੀ ਇਸ ਕਮਰੇ ਤੋਂ ਵੀ ਆਪਾਂ ਦਿੱਤੀ। ਆਹ ਤੁਸੀਂ ਦੇਖੋ ਵੀ ਇੱਧਰੋਂ ਵੀ ਐਂਟਰੀ ਹੋ ਜਾਏਗੀ ਤੇ ਆਹ ਦੂਸਰੇ ਕਮਰੇ ਚੋਂ ਵੀ ਐਂਟਰੀ ਹੋ ਜਾਏਗੀ। ਤੁਸੀਂ ਵੀ ਇੱਧਰ ਤੁਸੀਂ ਦੇਖਦੇ ਪਏ ਜੇ। ਤੇ ਇੱਧਰ ਆਪਾਂ ਉਹ ਜਿਹੜਾ ਡਿਵਾਈਡਰ ਉਹ ਨਹੀਂ ਲਾਇਆ, ਇੱਧਰ ਸਿੰਪਲ ਹੀ ਰਹਿਣ ਦਿੱਤਾ ਵਾ। ਤੇ ਇਹਦੀ ਇੰਗਲਿਸ਼ ਸ਼ੀਟ ਯਾਨੀ ਕਿ ਵੈਸਟਰਨ ਸ਼ੀਟ ਇਹਦੇ ਵਿੱਚ ਲੱਗੇਗੀ। ਤੇ ਆਪਾਂ ਤੁਹਾਨੂੰ ਆਪਣਾ ਛੋਟਾ ਜਿਹਾ ਘਰ ਵਿਖਾ ਰਿਹਾ, ਜਿਹੜਾ 3 ਮਰਲਿਆਂ ਦਾ ਘਰ ਹੈਗਾ ਵਾ, ਹਨਾ। ਤੇ ਜੱਦੀ ਪੁਸ਼ਤੀ ਆਪਾਂ ਇੱਥੇ ਹੀ ਰਹਿੰਦੇ ਪਏ, ਇੱਥੇ ਹੀ ਆਪਾਂ ਫਿਰ ਉਹੀ ਘਰ ਨੂੰ ਨਵਾਂ ਬਣਾ ਦਿੱਤਾ। ਤੇ ਹਾਲੇ ਇਹ ਘਰ ਦੇ ਵਿੱਚ ਬੜੇ ਚੇਂਜਸ ਹੋਣੇ ਆ, ਹਾਲੇ ਅੰਡਰ ਕੰਸਟਰਕਸ਼ਨ ਵਿੱਚ ਹੈ। ਹਾਲੇ ਜਿਹੜੀਆਂ ਗਲਤੀਆਂ ਇਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਹੋਈਆਂ, ਉਹ ਆਪਾਂ ਸੁਧਾਰਨੀਆਂ ਨੇ। ਤੇ ਫਿਰ ਆਪਾਂ ਤੁਹਾਨੂੰ ਜਦੋਂ ਕੰਪਲੀਟ ਹੋ ਗਿਆ, ਉਦੋਂ ਵੀ ਆਪਾਂ ਵੀਡੀਓ ਪਾਵਾਂਗੇ। ਤੇ ਰਹਿੰਦੀ ਗੱਲ ਦੂਜੀ ਕਿ ਜਿਹੜਾ ਤੁਹਾਡੇ ਮਨ ਦੇ ਵਿੱਚ ਹੋਣਾ ਵੀ ਇਹ YouTube ਦੀ ਅਰਨਿੰਗ ਦੇ ਦੁਆਰਾ ਤੂੰ ਘਰ ਪਾਇਆ, ਤੇ ਮੈਂ ਤੁਹਾਨੂੰ ਦੱਸਾਂ ਵੀ YouTube ਦੀ ਅਰਨਿੰਗ ਹਾਲੇ ਆਪਾਂ ਨੂੰ ਸਟਾਰਟ ਹੀ ਹੋਈ ਵਾ, ਹਾਲੇ ਫਸਟ ਪੇਮੈਂਟ ਵੀ ਨਹੀਂ ਆਈ। ਤੇ ਕੁਝ ਡੈਡੀ ਦੇ ਪੈਸੇ ਤੇ ਕੁਝ ਮੇਰੇ ਪੈਸੇ, ਉਹਨਾਂ ਨਾਲ ਆਪਾਂ ਇਹ ਘਰ ਬਣਾਇਆ। ਤੇ ਤੁਹਾਨੂੰ ਇਹ ਆਪਣਾ ਵਲੌਗ, ਆਪਣਾ ਘਰ ਕਿਵੇਂ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਬਾਕੀ ਇੱਕ ਗੱਲ ਵੀ ਇਹ YouTube ਦੀ ਅਰਨਿੰਗ ਤੋਂ ਆਪਾਂ ਘਰ ਨਹੀਂ ਬਣਾਇਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇ, ਐਵੇਂ ਦੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। Okay, bye, love you all.